ਹੋ। ਸੋ ਤੁਸੀਂ ਜਾਣਦੇ ਹੀ ਹੋ ਕਿ ਪਿਛਲੇ ਦਿਨਾਂ, ਕੁਝ ਦਿਨ ਪਹਿਲਾਂ ਆਪਾਂ ਮਸੀਹ ਭਾਈਚਾਰੇ ਵਾਲਾ ਮੁੱਦਾ ਜਿਹੜਾ ਉਹ ਚੱਕਿਆ ਸੀਗਾ ਔਰ ਤੁਹਾਡੇ ਜਰੀਏ, ਕਿਉਂਕਿ ਲੋਕ ਤਾਕਤ ਜਿਹੜੀ ਉਹ ਸਭ ਤੋਂ ਵੱਡੀ ਹੁੰਦੀ ਏ, ਔਰ ਤੁਹਾਡੇ ਜਰੀਏ ਪ੍ਰਸ਼ਾਸਨ ਨੇ ਜੇ ਮਾੜੀ ਮੋਟੀ ਹਿੱਲ-ਜੁਲ ਕੀਤੀ ਏ ਤੇ ਉਸ ਦਾ ਕ੍ਰੈਡਿਟ ਆ ਉਹ ਪੰਜਾਬ ਦੇ ਲੋਕਾਂ ਨੂੰ ਜਾਂਦਾ ਹੈ, ਕਿਉਂਕਿ ਉਹ ਵੀਡੀਓ ਜਿਹੜੀ ਅਸੀਂ ਤੁਹਾਡੇ ਤੱਕ ਸਾਂਝੀ ਕੀਤੀ ਔਰ ਤੁਸੀਂ ਸ਼ੇਅਰ ਕਰਕੇ ਮੈਂ ਕਹਿੰਦਾ ਵੀ ਹਨੇਰੀ ਲਿਆਤੀ। ਬਹੁਤ ਬਹੁਤ ਤੁਹਾਡਾ ਧੰਨਵਾਦ। ਸੋ ਅੱਗੇ ਵੀ ਇਦਾਂ ਤੋਂ ਜਿਹੜੀ ਅਸੀਂ ਵੀਡੀਓ ਜਾਂ ਕੋਈ ਵੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗਾ ਤੇ ਇਹ ਇਸੇ ਤਰ੍ਹਾਂ ਹੀ ਆਪਦਾ ਪਿਆਰ ਔਰ ਸਤਿਕਾਰ ਜਿਹੜਾ ਉਹ ਦਿੰਦੇ ਰਹਿਓ। ਔਰ ਮੇਰੇ ਵੀਰੋ, ਵੇਖੋ ਕਿੱਡੀ ਸ਼ਰਮਨਾਕ ਗੱਲ ਆ, ਇਸ ਮਸਲੇ ਨੂੰ ਮੇਰੇ ਹਿਸਾਬ ਦੇ ਨਾਲ 4-5 ਦਿਨ ਹੋ ਗਏ ਆ ਤੇ ਪ੍ਰਸ਼ਾਸਨ ਜਿਹੜਾ ਉਹ ਕੁੰਭ ਦੀ ਨੀਂਦ ਸੁੱਤਾ ਹੋਇਆ। ਇਸ ਮਸਲੇ ਉੱਤੇ ਹਾਲੇ ਤੱਕ ਵਿਰੋਧੀਆਂ ਜਿਨ੍ਹਾਂ ਇਹ ਘਿਨਾਉਣਾ ਕੰਮ ਕੀਤਾ ਹੈ, ਉਹਨਾਂ ਤੇ ਕੋਈ ਕਾਰਵਾਈ ਜਿਹੜੀ ਉਹ ਨਹੀਂ ਹੋਈ ਔਰ ਪ੍ਰਸ਼ਾਸਨ ਵੱਲੋਂ ਵੀ ਉਹਨਾਂ ਤੇ ਕੋਈ ਕਾਰਵਾਈ ਜਿਹੜੀ ਉਹ ਨਹੀਂ ਕੀਤੀ ਗਈ। ਸੋ ਬੜੀ ਸ਼ਰਮਨਾਕ ਗੱਲ ਆ ਮੇਰੇ ਭਰਾਵੋ। ਮੈਂ ਤਾਂ ਜਿਹੜਾ ਉਹ ਸੱਚ ਦਾ ਸਾਥ ਦਿੱਤਾ ਸੀ, ਬਥੇਰਾ ਕਹਿੰਦਾ ਰਿਹਾ ਇਹਨਾਂ ਨੂੰ ਮੈਂ, ਚਾਹੇ ਕੋਈ ਵੀਰ ਉਹਨਾਂ ਨੂੰ ਜਿਹੜਾ ਕੋਈ ਜਾਣਦਾ ਚਾਹੇ ਪੁੱਛ ਲਿਓ ਤੁਸੀਂ, ਬਥੇਰਾ ਇਹਨਾਂ ਨੂੰ ਮੈਂ ਰੌਲਾ ਪਾਇਆ, ਬਥੇਰਾ ਇਹਨਾਂ ਨੂੰ ਮੈਂ ਕਿਹਾ ਵੀ ਪਿੰਡ ਦਾ ਮਸਲਾ ਹੈ, ਪਿੰਡ 'ਚ ਬਹਿ ਕੇ ਆਪਾਂ ਸੋਲਵ ਕਰ ਲਈਏ। ਪਰ ਉਦੋਂ ਇਹ ਹੰਕਾਰੇ ਸੀਗੇ, ਉਦੋਂ ਕਹਿੰਦੇ ਸੀ ਵੀ ਸਾਡਾ ਜਿਹੜਾ ਉਹ ਸੈਂਟਰ ਦੇ ਵਿੱਚ ਹੱਥ ਪੈਂਦਾ, ਸਾਡਾ ਕਿਸੇ ਨੇ ਕੀ ਕਰ ਲੈਣਾ। ਸੋ ਹੰਕਾਰ ਤਾਂ ਇੱਕ ਦਿਨ ਰਾਵਣ ਦਾ ਵੀ ਜਿਹੜਾ ਉਹ ਵੀ ਸ਼੍ਰੀ ਰਾਮ ਨੇ ਤੋੜ ਦਿੱਤਾ ਸੀ, ਔਰੰਗਜ਼ੇਬ ਦਾ ਵੀ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਨੇ ਤੋੜਤਾ ਸੀ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਤੋੜਿਆ ਸੀ ਹੰਕਾਰ। ਹੰਕਾਰ ਤਾਂ ਵੀਰੋ ਇੱਥੇ ਵੱਡਿਆਂ ਵੱਡਿਆਂ ਦੇ ਟੁੱਟ ਗਏ ਤੇ ਨਾ ਹੀ ਜਿਹੜਾ ਰਾਜ ਭਾਗ ਸਦਾ ਰਹਿੰਦੇ ਆ ਤੇ ਨਾ ਹੀ ਜਿਹੜੀਆਂ ਸ਼ੋਹਰਤਾਂ ਸਦਾ ਰਹਿੰਦੀਆਂ। ਸੋ ਜਿਹੜਾ ਨੀਵਾਂ ਹੋ ਕੇ ਚੱਲੇਗਾ, ਉਹਦੀ ਸਦਾ ਹੀ ਜੈ ਜੈਕਾਰ ਹੁੰਦੀ ਰਹੂਗੀ ਰਹਿੰਦੀ ਦੁਨੀਆ ਤੱਕ। ਸੋ ਇਹਨਾਂ ਨੂੰ ਹੰਕਾਰ ਸੀ, ਉਦੋਂ ਮੈਂ ਬਥੇਰਾ ਕਹਿੰਦਾ ਰਿਹਾ ਵੀ ਭਾਈ ਪਿੰਡ ਦਾ ਮਸਲਾ ਹੈ, ਚਲੋ ਜੇ ਕੰਮ ਹੋ ਗਿਆ ਤੇ ਆਪਾਂ ਬਹਿ ਬੂ ਕੇ ਸੋਲਵ ਕਰ ਲਈਏ, ਕੋਈ ਹੱਲ ਇਹਦਾ ਕੱਢ ਲਈਏ। ਪਰ ਉਦੋਂ ਇਹ ਹੰਕਾਰੇ ਸੀ ਵਿਰੋਧੀ, ਉਦੋਂ ਇਹ ਕਹਿੰਦੇ ਸੀ ਸਾਡਾ ਕੀ ਕਰ ਲੈਣਾ ਹੈ। ਪਰ ਇਹਨਾਂ ਨੂੰ ਇੰਨਾ ਨਹੀਂ ਸੀ ਨਾ ਪਤਾ ਜਿਹੜੀ ਲੋਕ ਤਾਕਤ ਆ ਉਹ ਸਭ ਤੋਂ ਵੱਡੀ ਹੁੰਦੀ ਆ, ਕਿਉਂਕਿ ਇਹ ਇਹਨਾਂ ਦੇ ਖਿਲਾਫ ਕੋਈ ਬੋਲਦਾ ਵੀ ਨਹੀਂ। ਤੁਹਾਨੂੰ ਸਾਰਾ ਕੁਝ ਹੀ ਪਤਾ ਹੈ ਹਨਾ, ਜਿਹੜੇ ਜਿਹੜੇ ਮੇਰੇ ਭਰਾ ਮੇਰੇ ਨਾਲ ਜੁੜੇ ਆ ਜਾਂ ਜਿਹੜੇ ਮੈਨੂੰ ਚੰਗੀ ਤਰ੍ਹਾਂ ਨਿੱਜੀ ਜਾਣਦੇ ਨੇ, ਉਹਨਾਂ ਨੂੰ ਸਾਰਾ ਹੀ ਪਤਾ ਹੈ। ਸੋ ਮੇਰੇ ਭਰਾਵੋ, ਮਸੀਹ ਭਾਈਚਾਰੇ ਦੇ ਨਾਲ ਜੇਕਰ ਮੈਂ ਨਾ ਖੜਦਾ ਤੇ ਫਿਰ ਇਹਨਾਂ ਜਿਹੜਾ ਆਪਦੀ ਮਰਜ਼ੀ ਦੇ ਨਾਲ ਇਹਨਾਂ ਨੂੰ ਇੰਨਾ ਕੁ ਹੰਕਾਰ ਹੋ ਜਾਣਾ ਸੀ ਵੀ ਹੁਣ ਅਸੀਂ ਇਹ ਪਿੰਡ ਦੇ ਰਾਜੇ ਆ, ਜੋ ਸਾਡਾ ਜੀ ਕਰੂਗਾ ਉਹ ਅਸੀਂ ਕਰਾਂਗੇ। ਸੋ ਬਾਬਾ ਬੰਦਾ ਸਿੰਘ ਬਹਾਦਰ ਵਰਗੇ ਜਿਨ੍ਹਾਂ ਬੰਦ ਬੰਦ ਆਪਦਾ ਕਟਾਇਆ ਹਨਾ, ਅਸੀਂ ਉਸ ਕੌਮ ਦੇ ਵਾਰਸ ਹਾਂ। ਜ਼ੁਲਮ ਔਰ ਜ਼ਬਰ ਦੇ ਖਿਲਾਫ ਸਾਡੇ ਗੁਰੂਆਂ ਨੇ ਸਾਨੂੰ ਇਹ ਸੰਦੇਸ਼ ਦਿੱਤਾ ਹੈ ਕਿ ਡਟ ਕੇ ਲੜਾਈ ਲੜਨੀ ਹੈ ਤੇ ਲੜ ਵੀ ਰਹੇ ਹਾਂ। ਸੋ ਲੜ ਤੁਹਾਡੇ ਭਰਾਵਾਂ ਦੇ ਸਹਿਯੋਗ ਦੇ ਨਾਲ ਰਹੇ ਹਾਂ, ਕਿਉਂਕਿ ਸਭ ਤੋਂ ਵੱਡੀ ਤਾਕਤ ਹੈ ਲੋਕ ਤਾਕਤ। ਪਰ ਹੁਣ ਵਿਰੋਧੀਆਂ ਕੀ ਘਿਨਾਉਣੀ ਕਰਤੂਤ ਕੀਤੀ ਹੈ। ਅਸੀਂ ਵੀਰੋ ਸਿਰਫ ਤਿੰਨ ਚਾਰ ਜਣੇ ਸੀ ਜਿੱਦਣ ਅਸੀਂ ਬੈਠ ਕੇ ਸਲਾਹ ਕੀਤੀ ਵੀ ਹਨਾ, ਜਦੋਂ ਕੋਈ ਹੱਲ ਨਾ ਨਿਕਲਿਆ, ਅਸੀਂ ਕਿਹਾ ਵੀ ਹੁਣ ਇਹ ਮੁੱਦਾ ਚੱਕੀਏ। ਤੇ ਉਹਦੇ ਵਿੱਚ ਇੱਕ ਸਾਡਾ ਸਾਥੀ ਆ ਜੀ, ਨੰਬਰਦਾਰੀ ਆ ਪਿੰਡ ਦਾ, ਜਿੰਦਾ ਨੰਬਰਦਾਰ, ਮਜ਼੍ਹਬੀ ਸਿੱਖ ਪਰਿਵਾਰ ਦੇ ਵਿੱਚੋਂ ਆ, ਤੇ ਉਹਦੀ ਘਰ ਵਾਲੀ ਆ ਜਿਹੜੀ ਉਹ ਆਂਗਣਵਾੜੀ ਸਕੂਲ ਦੇ ਵਿੱਚ ਲੱਗੀ ਆ। ਤੇ ਹਾਲੇ ਮੈਂ ਵਿਰੋਧੀਆਂ ਦੇ ਨਾਂ ਨਹੀਂ ਲਵਾਂਗਾ, ਉਹਨਾਂ ਨੂੰ ਸਿਰਫ ਇੱਕ ਤੁਹਾਡੇ ਮਾਧਿਅਮ ਰਾਹੀਂ ਚੇਤਾਵਨੀ ਦਿਆਂਗਾ। ਹੁਣ ਕਈ ਲੋਕ ਕਹਿਣਗੇ ਵੀ ਇਹ ਗੱਲ ਕਰਨੀ ਵੀਡੀਓ ਰਾਹੀਂ ਜ਼ਰੂਰੀ ਸੀ। ਵੀਰ ਜੀ, ਵੀਡੀਓ ਰਾਹੀਂ ਅਸੀਂ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਚਾਹੇ ਅਸੀਂ ਸਰਕਾਰੀ ਦਰਬਾਰੇ ਉਹਨਾਂ ਦੀ ਗੱਲ ਦੱਸ ਦਈਏ, ਚਾਹੇ ਪ੍ਰਸ਼ਾਸਨ ਨੂੰ, ਸਾਡੀ ਕਿਸੇ ਨੇ ਸੁਣਵਾਈ ਨਹੀਂ ਕਰਨੀ। ਇੱਕ ਲੋਕ ਤਾਕਤ ਹੀ ਅਜਿਹੀ ਤਾਕਤ ਆ ਜਿਹਦੇ ਤੋਂ ਲੀਡਰ ਵੀ ਡਰਦਾ ਹੈ, ਸਰਕਾਰ ਵੀ ਡਰਦੀ ਹੈ, ਏਜੰਸੀਆਂ ਵੀ ਡਰਦੀਆਂ। ਸੋ ਇਸ ਕਰਕੇ ਮੈਂ ਤੁਹਾਡੇ ਸਾਹਮਣੇ ਜਿਹੜੀ ਇਹ ਗੱਲ ਰੱਖ ਰਿਹਾ, ਹਾਲੇ ਮੈਂ ਨਾਂ ਨਹੀਂ ਲੈਂਦਾ। ਨਾਂ ਮੈਂ ਇਸ ਕਰਕੇ ਨਹੀਂ ਲੈਂਦਾ ਵੀ ਮੈਨੂੰ ਕੋਈ ਡਰ ਨਹੀਂ ਹੈ, ਸਿਰਫ ਇੱਕ ਮੈਂ ਕਹਿੰਦਾ ਚਲੋ ਪਰਦਾ ਹੀ ਰਹਿ ਜੇ, ਹਨਾ, ਵੀ ਉਹ ਵੀ ਪਿੰਡ ਦੇ ਆ ਜਿਨ੍ਹਾਂ ਨਾਲ ਜਿਹੜੇ ਹੁਣ ਮੇਰੇ ਨਾਲ ਦੇ, ਉਹ ਵੀ ਅਸੀਂ ਇੱਕੋ ਪਿੰਡ ਦੇ ਤਾਂ ਹੈਗੇ ਆ, ਤੇ ਮੈਂ ਨਾ ਵੀ ਪਰਦਾ ਹੀ ਰਹਿ ਜੇ ਚਲੋ। ਤੇ ਜਦੋਂ ਮੈਂ ਇਹਨਾਂ ਨੂੰ ਰੋਂਦਾ ਰਿਹਾ ਵੀ ਬਹਿ ਕੇ ਆਪਾਂ ਮਸਲਾ ਸੁਲਝਾ ਲਈਏ, ਹਨਾ, ਉਦੋਂ ਇਹ ਕਿਸੇ ਬੰਨੇ ਨਹੀਂ ਆਏ। ਤੇ ਅੱਜ ਜਦੋਂ ਅਸੀਂ ਮਾੜੀ ਮੋਟੀ ਆਪਦੀ ਆਵਾਜ਼ ਚੱਕੀ ਆ ਤੇ ਅੱਜ ਇਹ ਘਿਨਾਉਣੀਆਂ ਕਰਤੂਤਾਂ ਕਰਦੇ ਨੇ। ਤੇ ਮੇਰੇ ਸਾਥੀ ਨੂੰ ਇੱਕ ਨੂੰ, ਜਿਹੜਾ ਨੰਬਰਦਾਰ ਆ ਪਿੰਡ ਦਾ, ਉਹਦੀ ਘਰ ਵਾਲੀ ਆਂਗਣਵਾੜੀ ਸਕੂਲ ਦੇ ਵਿੱਚ ਲੱਗੀ ਆ ਤੇ ਕੁਝ ਵੱਡੇ ਚਿਹਰੇ, ਹਨਾ, ਜਿਨ੍ਹਾਂ ਦੀ ਸਰਕਾਰੀ ਦਰਬਾਰੇ ਚੱਲਦੀ ਆ, ਤੇ ਉਹ ਸਕੂਲ ਦੇ ਵਿੱਚ ਹੈੱਡਮਾਸਟਰ ਨੂੰ ਕਹਿੰਦੇ ਵੀ ਇਹਨਾਂ ਨੂੰ, ਘਰ ਦੀ ਇਹਦੀ ਨੂੰ ਕੱਢੋ ਸਕੂਲ ਦੇ ਵਿੱਚੋਂ ਬਾਹਰ। ਵਿਚਾਰੀ 2-4 ਹਜ਼ਾਰ ਰੁਪਈਆ ਲੈਂਦੀ ਸਕੂਲੋਂ, ਹਨਾ, ਬੜੇ ਲੰਬੇ ਸਮੇਂ ਤੋਂ ਲੱਗੀ ਏ, ਤੇ ਉਹਨਾਂ ਨੂੰ ਦਬਾਉਂਦੇ ਆ ਵੀ ਇਹਦਾ ਘਰ ਵਾਲਾ ਸਾਡੇ ਉਲਟ ਆਵਾਜ਼ ਚੁੱਕਦਾ ਏ, ਮਸੀਹ ਭਾਈਚਾਰੇ ਦੇ ਹੱਕ 'ਚ ਖੜਾ ਏ ਤੇ ਇਹਦੀ ਘਰ ਦੀ ਨੂੰ ਇੱਥੋਂ ਕੱਢੋ। ਤੇ ਵੇਖੋ ਕਿੱਡੀ ਸ਼ਰਮਨਾਕ ਇਹਨਾਂ ਦੀ ਕਰਤੂਤ ਏ, ਇੱਥੋਂ ਤੱਕ ਇਹ ਲੋਕ ਜਿਹੜਾ ਉਹ ਗਿਰ ਜਾਂਦੇ ਨੇ। ਤੇ ਮੈਂ ਵਿਰੋਧੀਆਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ, ਸਾਡਾ ਚਾਹੇ ਰਹੇ ਚਾਹੇ ਕੁਛ ਨਾ ਰਵੇ, ਪਰ ਮੈਂ ਆਪਦੇ ਭਰਾਵਾਂ ਦੇ ਨਾਲ ਹਿੱਕ ਠੋਕ ਕੇ ਖੜਾ। ਜੇ ਤੁਸੀਂ ਇਹੋ ਜਿਹੀਆਂ ਕਰਤੂਤਾਂ ਕਰੋਗੇ ਤੇ ਹੁਣ ਤਾਂ ਮੈਂ ਵੀਡੀਓ ਸਿਰਫ ਜਿਹੜੀ ਉਹ ਸਾਇਲੈਂਟ ਹੋ ਕੇ ਪਾਈ ਹੈ, ਤੇ ਫਿਰ ਮੈਂ ਤੁਹਾਡਾ ਚਿਹਰਾ ਨੰਗਾ ਖੁੱਲ੍ਹ ਕੇ ਕਰਾਂਗਾ। ਔਰ ਨਾਂ ਲੈ ਕੇ ਕੋਈ ਮੈਨੂੰ ਕੋਈ ਤੁਹਾਡੀ ਪਰਵਾਹ ਨਹੀਂ ਹੈਗੀ, ਮੈਂ ਨਾਂ ਲੈ ਕੇ ਤੁਹਾਡਾ ਜਿਹੜਾ ਉਹ ਚਿਹਰਾ ਨੰਗਾ ਕਰਾਂਗਾ ਔਰ ਪੰਜਾਬ ਦੇ ਲੋਕਾਂ ਦੇ ਵਿੱਚ ਰੱਖਾਂਗਾ। ਔਰ ਜੇ ਲੜਾਈ ਲੜਨੀ ਹੈ ਤੇ ਮਰਦਾਂ ਵਾਂਗ ਲੜੋ। ਇੱਕ ਪਾਸੇ ਤੁਸੀਂ ਕਹਿੰਦੇ ਹੋ ਸਾਡਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਤੇ ਦੂਜੇ ਪਾਸੇ ਤੁਸੀਂ ਸਕੂਲ ਦੇ ਵਿੱਚ ਜਾ ਕੇ ਧਮਕਾ ਕੇ ਆਉਣੇ ਹੋ ਵੀ ਰਾਜੀਨਾਮਾ ਕਰੋ ਸਾਡੇ ਨਾਲ। ਇਹ ਕਰਤੂਤ ਜਿਹੜੀ ਇਹ ਕਿੱਡੀ ਮਾੜੀ ਕਰਤੂਤ ਹੈ, ਉਹ ਕਿੱਧਰ ਨੂੰ ਤੁਸੀਂ ਤੁਰ ਪਏ ਜੇ? ਜਦੋਂ ਤੁਹਾਡਾ ਪੰਚਾਇਤ ਨਾਲ ਕੋਈ ਲੈਣਾ ਦੇਣਾ ਹੀ ਨਹੀਂ, ਤੁਸੀਂ ਸਕੂਲ ਜਾ ਕੇ ਜਿਹੜਾ ਧਮਕਾ ਕੇ ਆਉਣੇ ਹੋ, ਕਿੱਡੀ ਕੁ ਤੁਹਾਡੇ ਲਈ ਵਧੀਆ ਗੱਲ ਆ? ਜੇ ਲੜਾਈ ਲੜਨੀ ਹੈ ਤੇ ਹਿੱਕ ਠੋਕ ਕੇ ਲੜੋ, ਮਰਦਾਂ ਵਾਂਗ ਜਿਹੜੀ ਉਹ ਜੰਗ ਲੜੋ। ਬਥੇਰਾ ਮੈਂ ਤੁਹਾਨੂੰ ਕਹਿੰਦਾ ਰਿਹਾ, ਮੈਂ ਕਿਹਾ ਵੀ ਆਪਾਂ ਬਹਿ ਕੇ ਜਿਹੜਾ ਮੈਟਰ ਸੋਲਵ ਕਰ ਲਈਏ, ਪਰ ਨਹੀਂ, ਤੁਸੀਂ ਪਿੰਡ ਤੇ ਸਿਆਸਤ ਕਰਦੇ ਰਹੇ, ਸ਼ੁਰੂ ਤੋਂ ਲੈ ਕੇ ਕਰਦੇ ਰਹੇ ਜੇ। ਮੇਰੇ ਕੋਲ ਸਬੂਤ ਵੀ ਹੈਗੇ ਨੇ, ਮੈਨੂੰ ਜਿਹੜੇ ਮਰਜ਼ੀ ਗੁਰੂ ਘਰ ਚੜ੍ਹਾ ਲਿਆ ਜੇ। ਸ਼ੁਰੂ ਤੋਂ ਤੁਹਾਡਾ ਇਹੀ ਟਾਰਗੇਟ ਰਿਹਾ ਵੀ ਪਿੰਡ ਨੂੰ ਪਾੜ ਕੇ ਰੱਖੀਏ, ਦੋ ਹਿੱਸਿਆਂ 'ਚ ਲੜਾਈ ਝਗੜਾ ਕਰਾ ਕੇ ਹੀ ਰੱਖੀਏ। ਤੇ ਉਹ ਕੰਮ ਜਿਹੜਾ ਹੁਣ ਅਸੀਂ ਹੋਣ ਨਹੀਂ ਦੇਣਾ। ਜਿੰਨੇ ਜੋਗੇ ਹੈਗੇ ਆ ਤੁਹਾਡੇ ਖਿਲਾਫ ਔਰ ਜ਼ੁਲਮ ਤੇ ਜ਼ਬਰ ਦੇ ਖਿਲਾਫ ਜਿਹੜੀ ਉਹ ਲੜਾਈ ਲੜਦੇ ਰਵਾਂਗੇ। ਤੇ ਇੱਕ ਮੈਂ ਤੁਹਾਨੂੰ ਗਲਤ ਫਹਿਮੀ ਤੁਹਾਡੀ ਦੂਰ ਕਰ ਦਿਆਂ, ਸਾਡੇ ਜਿੰਨੇ ਵੀ ਬੰਦੇ ਨੇ, ਹਨਾ, ਜਿਨ੍ਹਾਂ ਵੀ ਇਹ ਮੁੱਦਾ ਚੱਕਿਆ ਹੈ, ਉਹ ਬੰਦਿਆਂ ਦਾ ਕੋਈ ਵੀ ਜਾਨੀ ਮਾਨੀ ਨੁਕਸਾਨ ਹੁੰਦਾ ਹੈ ਜਾਂ ਇਸੇ ਤਰ੍ਹਾਂ ਜਿਵੇਂ ਤੁਸੀਂ ਧਮਕਾਉਂਦੇ ਹੋ, ਅਸੀਂ ਉਹਨਾਂ ਦੇ ਨਾਲ 24 ਘੰਟੇ ਖੜੇ ਹਾਂ। ਔਰ ਜੇ ਕੋਈ ਜਾਨੀ ਮਾਨੀ ਨੁਕਸਾਨ ਹੁੰਦਾ ਹੈ ਤੇ ਉਹ ਪਿੰਡ ਦੀ ਵਿਰੋਧੀ ਧਿਰ ਹੋਊਗੀ ਜਿਨ੍ਹਾਂ ਨਾਲ ਸਾਡਾ ਮੈਟਰ ਆ, ਜਿਨ੍ਹਾਂ ਇਹ ਘਿਨਾਉਣੀ ਕਰਤੂਤ ਕੀਤੀ ਹੈ। ਤੇ ਤੁਸੀਂ ਬਾਜ਼ ਆ ਜਾਓ ਆਪਦੀਆਂ ਹਰਕਤਾਂ ਤੋਂ, ਮਰਦਾਂ ਵਾਂਗ ਤੁਸੀਂ ਹੁਣ ਲੜਾਈ ਲੜੋ। ਜਦੋਂ ਮੈਦਾਨ 'ਚ ਉਤਰ ਹੀ ਪਏ ਆ ਤੇ ਹਿੱਕ ਠੋਕ ਕੇ ਲੜਾਈ ਲੜੋ। ਆ ਜਨਾਨੀਆਂ ਵਾਂਗ ਤੁਸੀਂ ਇਹ ਜਨਾਨੀਆਂ ਦਾ ਸਹਾਰਾ ਲੈਣ ਡਏ ਜੇ, ਉਹ ਇੱਕ ਅਧਿਆਪਕ ਨੂੰ ਤੁਸੀਂ, ਸਰਕਾਰੀ ਟੀਚਰ ਲੱਗੀ ਜਿਹਨੂੰ ਤੁਸੀਂ ਦਬਾਉਣ ਡਏ ਜੇ, ਕਹਿਣ ਡਏ ਜੇ ਇਹਨੂੰ ਬਾਹਰ ਕੱਢੋ। ਔਰ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਤੁਹਾਨੂੰ ਵੀ ਕਿਸੇ ਤੋਂ ਡਰਨ ਦੀ ਲੋੜ ਨਹੀਂ, ਕੋਈ ਸਾਡੀ ਲੋੜ ਹੈ ਜਿੱਥੇ ਅਸੀਂ ਤੁਹਾਡੇ ਨਾਲ ਖੜੇ ਆ। ਔਰ ਬਿਲਕੁਲ ਇਹਨਾਂ ਦੇ ਕਹਿਣੇ ਤੇ ਕਿਸੇ ਵੀ ਔਰਤ ਨੂੰ, ਕਿਸੇ ਨੂੰ ਵੀ, ਕੋਈ ਮਹਿਕਮੇ 'ਚ ਲੱਗਾ, ਕਿਸੇ ਨੂੰ ਇਹਨਾਂ ਦੇ ਕਹਿਣੇ ਤੇ ਜੇਕਰ ਬਾਹਰ ਕੱਢਿਆ ਤੇ ਅਸੀਂ ਸਾਰਿਆਂ ਦਾ ਘਿਰਾਓ ਕਰਾਂਗੇ, ਸਕੂਲ ਦੇ ਬਾਹਰ ਵੀ ਧਰਨਾ ਦੇਣਾ ਪਿਆ ਤੇ ਉਹ ਵੀ ਦਿਆਂਗੇ। ਔਰ ਜਿੱਥੋਂ ਤੱਕ ਸਾਡਾ ਜ਼ੋਰ ਲੱਗਾ ਅਸੀਂ ਲਾਵਾਂਗੇ। ਔਰ ਪ੍ਰਸ਼ਾਸਨ ਨੂੰ ਵੀ ਭਾਈ ਬੇਨਤੀ ਏ ਵੀ ਥੋੜਾ ਬਹੁਤ ਡੈਮੋਕ੍ਰੇਸੀ ਵਾਲਾ ਦੇਸ਼ ਏ, ਹਨਾ, ਉਦਾਂ ਕਹਿੰਦੇ ਵੀ ਲੋਕਤੰਤਰ, ਲੋਕਤੰਤਰ ਆ, ਤੇ ਥੋੜੀ ਜਿਹੀ ਲੋਕਾਂ ਦੀ ਵੀ ਸੁਣ ਲਓ। ਇਹਨਾਂ ਵੱਡੇ ਵੱਡੇ ਘਰਾਣੇ ਵਾਲਿਆਂ ਦੀਆਂ, ਹਨਾ, ਇਹਨਾਂ ਦੇ ਪਿੱਠੂ ਨਾ ਬਣੋ, ਥੋੜ੍ਹਾ ਜਿਹਾ ਆਮ ਜਨਤਾ ਦਾ ਵੀ ਸੋਚ ਲਓ। ਔਰ ਜਦੋਂ ਤੁਹਾਡੀ ਕਾਗਜ਼ੀ ਕਾਰਵਾਈ ਦੇ ਵਿੱਚੋਂ ਅਸੀਂ ਸੱਚੇ ਹਾਂ, ਗਰਾਊਂਡ ਲੈਵਲ ਤੇ ਅਸੀਂ ਸੱਚੇ ਹਾਂ, ਹੱਡੀਆਂ ਤੁਹਾਨੂੰ ਵਿਖਾ ਦਈਆਂ, ਹੁਣ ਇਸ ਤੋਂ ਉੱਤੇ ਵੱਡਾ ਸਬੂਤ ਅਸੀਂ ਕੀ ਵਿਖਾ ਦਈਏ ਵੀ ਦੱਸੋ। ਜੇਕਰ ਉੱਥੇ ਮੇਰੇ ਵਰਗੇ ਨੇ ਕਿਸੇ ਨੇ ਟੱਪਾ ਵੀ ਮਾਰਿਆ ਹੁੰਦਾ ਨਾ, ਇੱਕ ਬੱਠਲ ਮਿੱਟੀ ਵੀ ਉੱਥੋਂ ਚੱਕੀ ਹੁੰਦੀ, ਤੇ ਰਾਤੋਂ ਰਾਤ ਤੁਸੀਂ ਪਰਚਾ ਕਰ ਦੇਣਾ ਸੀ, ਅਰੈਸਟ ਕਰਕੇ ਤੇ ਫਿਰੋਜ਼ਪੁਰ ਜੇਲ੍ਹ ਵਿਖਾਉਣੀ ਸੀ ਸਾਨੂੰ। ਤੇ ਸਿਰਫ ਇਸ ਕਰਕੇ ਪ੍ਰਸ਼ਾਸਨ ਚੁੱਪ ਆ ਵੀ ਬੰਦੇ ਅੱਗੋਂ ਤਗੜੇ ਆ। ਪਤਾ ਤਾਂ ਫਿਰ ਲੱਗਦਾ ਨਾ ਜਦੋਂ ਅੱਗੋਂ ਬੰਦੇ ਤਗੜਿਆਂ ਨਾਲ ਪੇਚਾ ਪਵੇ। ਹੁਣ ਬੰਦੇ ਤਗੜੇ ਆ ਤੇ ਤੁਸੀਂ ਕਾਰਵਾਈ ਨਹੀਂ ਕਰ ਰਹੇ, ਤੇ ਜੇ ਮਾੜੇ ਬੰਦੇ ਨੇ ਉੱਥੋਂ ਹੀ ਜੇ ਕੋਈ ਟੱਪਾ ਮਿੱਟੀ ਦਾ ਵੀ ਚੱਕਿਆ ਹੁੰਦਾ ਹਨਾ ਕਹੀ ਦਾ, ਤੇ ਤੁਸੀਂ ਉਹਦੇ ਤੇ ਪਰਚਾ ਕਰ ਦੇਣਾ ਸੀ। ਹੁਣ ਕਿਉਂ ਤੁਹਾਡੀ ਬੋਲਤੀ ਬੰਦ ਆ? ਔਰ ਮੈਂ ਇੱਥੋਂ ਦੇ ਜਿਹੜੇ ਕਟਾਰੀਆ ਸਾਹਿਬ ਨੇ ਐਮਐਲਏ, ਉਹਨਾਂ ਨੂੰ ਵੀ ਬੇਨਤੀ ਕਰਦਾ, ਸਾਨੂੰ ਬਹੁਤ ਉਮੀਦਾਂ ਨੇ ਉਹਨਾਂ ਤੋਂ ਵੀ। ਤੁਸੀਂ ਇਸ ਮਸਲੇ ਦਾ ਤੁਹਾਨੂੰ ਸਾਰਾ ਹੀ ਪਤਾ, ਇਹ ਨਹੀਂ ਵੀ ਤੁਸੀਂ ਅਣਜਾਣ ਹੋ ਇਸ ਮਸਲੇ ਤੋਂ, ਤੁਹਾਨੂੰ ਸਾਰਾ ਹੀ ਪਤਾ ਵੀ ਕਿਹਦੇ ਕਹਿਣ ਤੇ ਹੋਇਆ, ਕਿਵੇਂ ਹੋਇਆ, ਕਦੋਂ ਹੋਇਆ, ਕਿੰਨੇ ਵਜੇ ਹੋਇਆ, ਸਾਰਾ ਹੀ ਪਤਾ ਹੈ। ਤੇ ਹੁਣ ਕਾਰਵਾਈ ਕਰਨਾ ਤੁਹਾਡਾ ਫਰਜ਼ ਬਣਦਾ ਹੈ। ਔਰ ਜੇਕਰ ਸਾਨੂੰ ਲੋੜ ਪਈ ਮੇਰੇ ਭਰਾਵੋ ਡੀਸੀ ਆਫਿਸ ਦੇ ਬਾਹਰ ਧਰਨਾ ਦੇਣ ਦੀ, ਐਸਐਸਪੀ ਆਫਿਸ ਦੇ ਬਾਹਰ ਧਰਨਾ ਦੇਣ ਦੀ, ਅਸੀਂ ਜ਼ਰੂਰ ਦਿਆਂਗੇ। ਔਰ ਅਸੀਂ ਓਨਾ ਚਿਰ ਪਿੱਛੇ ਨਹੀਂ ਹਟਾਂਗੇ ਜਿੰਨਾ ਚਿਰ ਸਾਨੂੰ ਜਿਹੜਾ ਉਹ, ਚਲੋ ਮਸੀਹ ਭਾਈਚਾਰੇ ਨੂੰ ਜਿਹੜਾ ਉਹ ਇਨਸਾਫ ਨਹੀਂ ਮਿਲਦਾ। ਔਰ ਹਿੱਕ ਠੋਕ ਕੇ ਅਸੀਂ ਲੜਾਈ ਜਿਹੜੀ ਹੈ ਲੜਦੇ ਰਹਾਂਗੇ। ਔਰ ਵਿਰੋਧੀਆਂ ਨੂੰ ਫਿਰ ਇੱਕ ਵਾਰ ਮੇਰੀ ਚੇਤਾਵਨੀ ਹੈ ਵੀ ਤੁਸੀਂ ਲੜਾਈ ਲੜਨੀ ਹੈ, ਹਿੱਕ ਠੋਕ ਕੇ ਲੜੋ, ਚਾਹੇ ਸਾਡਾ ਨੁਕਸਾਨ ਜਿੰਨਾ ਤੁਸੀਂ ਕਰਨਾ ਕਰੋ, ਕੋਈ ਚੱਕਰ ਨਹੀਂ, ਕੁਛ ਵੀ ਤੁਸੀਂ ਕਰਨਾ ਆਪਦਾ ਜਿੰਨਾ ਜ਼ੋਰ ਹੈਗਾ ਲਾਓ, ਪਰ ਆਹ ਜਿਹੜੀਆਂ ਕਰਤੂਤਾਂ ਕਰਨੀਆਂ ਛੱਡ ਦਿਓ। ਵੀ ਤੁਸੀਂ ਇੱਕ ਵਿਚਾਰਾ ਜਿਹਦਾ ਰੋਜ਼ਗਾਰ ਉੱਥੋਂ ਚੱਲਦਾ, ਘਰ ਉੱਥੋਂ ਚੱਲਦਾ, 3-4 ਹਜ਼ਾਰ ਰੁਪਈਆ ਕਿ 2000 ਵਿਚਾਰੀ ਤਨਖਾਹ ਲੈਂਦੀ ਹੈ, ਉਹਨੂੰ ਤੁਸੀਂ ਨੌਕਰੀ ਤੋਂ ਕਢਾ ਕੇ ਕਿੰਨੇ ਕੁ ਤੁਸੀਂ, ਮੈਂ ਕਹਿੰਦਾ, ਪੁੰਨ ਦਾ ਕੰਮ ਤੁਸੀਂ ਕਰੋਗੇ? ਸ਼ੁਰੂ ਤੋਂ ਵੀ ਇਹਨਾਂ ਦਾ ਜਿਹੜੀ ਨੀਤੀ ਇਹ ਹੀ ਰਹੀ ਹੈ, ਸ਼ੁਰੂ ਤੋਂ ਇਹਨਾਂ ਪਿੰਡ ਦੇ ਲੋਕਾਂ ਨੂੰ ਦਬਾਇਆ ਹੀ ਹੈ। ਜਿਹੜਾ ਨਹੀਂ ਦਬਦਾ ਇਹਨਾਂ ਤੋਂ, ਉਹਨਾਂ ਤੇ ਇਹਨਾਂ ਝੂਠਾ ਪਰਚਾ ਕਰਵਾ ਦੇਣਾ ਹੁੰਦਾ ਹੈ, ਕੁਛ ਨਾ ਕੁਛ ਇਹਨਾਂ ਪੁੱਠਾ ਸਿੱਧਾ ਹੀ ਕਰਨਾ ਹੁੰਦਾ ਹੈ। ਤੇ ਬੰਦਿਆਂ ਵਾਂਗ ਲੜਾਈ ਲੜੋ। ਜੇਕਰ ਹੁਣ ਤੁਸੀਂ ਸਕੂਲ ਦੇ ਵਿੱਚ ਗਏ ਜਾਂ ਕੋਈ ਵੀ ਸਾਡੇ ਬੰਦੇ ਖਿਲਾਫ ਤੁਸੀਂ ਗੱਲ ਇਦਾਂ ਦੀ ਕੀਤੀ, ਤੇ ਮੈਂ ਹਿੱਕ ਠੋਕ ਕੇ ਤੁਹਾਡੇ ਚਿਹਰੇ ਨੰਗੇ ਕਰਾਂਗਾ, ਨਾਂ ਲੈ ਕੇ, ਬਾਈ ਦਾ ਨੇ ਜਿਵੇਂ ਕਹਿ ਦਿੰਦੇ ਵੀ ਨਾਂ ਲੈ ਕੇ, ਕੱਲੇ ਕੱਲੇ ਦਾ ਨਾਂ ਲੈ ਕੇ ਪਿਛਲੇ ਜੋ 30-40 ਸਾਲਾਂ ਦਾ ਰਿਕਾਰਡ ਸਾਰਾ ਹੀ ਫਰੋਲਾਂਗਾ। ਤੇ ਬੰਦਿਆਂ ਵਾਂਗ ਲੜਾਈ ਲੜੋ, ਜਾਂ ਤਾਂ ਇਸ ਮਸਲੇ ਦੇ ਵਿੱਚ ਪੈ ਜਾਓ, ਜੇ ਨਹੀਂ ਪੈਣਾ ਤੇ ਜੇ ਬਾਹਰ ਹੋਏ ਹੋ, ਵੈਸੇ ਤਾਂ ਤੁਸੀਂ ਬਿਆਨ ਦਿੱਤਾ ਹੀ ਹੋਇਆ ਵੀ ਸਾਡਾ ਕੋਈ ਲੈਣਾ ਦੇਣਾ ਨਹੀਂ, ਤੇ ਜੇ ਬਿਆਨ ਦਿੱਤਾ ਹੈ ਤੇ ਉਸ ਬਿਆਨ ਤੇ ਪੱਕੇ ਰਹੋ, ਅੰਦਰ ਖਾਤੇ ਜ਼ੋਰ ਨਾ ਲਾਓ। ਤੁਸੀਂ ਇੱਕ ਪਾਸੇ ਤੁਸੀਂ ਬਿਆਨ ਦਿੰਦੇ ਜੇ ਵੀ ਸਾਡਾ ਲੈਣਾ ਦੇਣਾ ਕੁਛ ਨਹੀਂ, ਦੂਜੇ ਪਾਸੇ ਤੁਸੀਂ ਧਮਕਾਉਂਦੇ ਜੇ ਜਾ ਕੇ ਸਕੂਲ ਦੇ ਵਿੱਚ, ਕਿੱਡੀ ਕੁ ਕਰਤੂਤ ਏ। ਸਵੇਰੇ ਮੈਂ ਉਹਨਾਂ ਦੇ ਮੈਡਮਾਂ ਦੇ ਕੋਲ ਵੀ ਜਾਵਾਂਗਾ, ਅਸੀਂ 10 ਬੰਦੇ 20 ਜਾਵਾਂਗੇ ਵੀ ਫਿਰ ਉਹਨਾਂ ਦੀ ਵੀਡੀਓ ਵੀ ਬਣਾਵਾਂਗੇ, ਲੋੜ ਪਈ ਤੇ ਗੁਰੂ ਘਰੇ ਉਹਨਾਂ ਨੂੰ ਸਹੁੰ ਵੀ ਚੁਕਾਵਾਂਗੇ। ਇਹ ਨਾ ਤੁਸੀਂ ਸੋਚਿਓ ਵੀ ਅਸੀਂ ਆਪਦੇ ਕੋਲੋਂ ਬਣਾਈ ਜਾਂਦੇ ਹਾਂ ਗੱਲ, ਮੇਰੇ ਕੋਲ ਸਾਰਾ ਸਬੂਤ ਹੈਗਾ। ਔਰ ਅਸੀਂ ਉਹ ਮੈਡਮ ਨੂੰ ਵੀ ਫਿਰ ਗੁਰਦੁਆਰੇ ਚੜ੍ਹਾਉਣਾ ਹੈ। ਤੇ ਇਹਨਾਂ ਕਰਤੂਤਾਂ ਤੋਂ ਬਾਜ਼ ਆ ਜਾਓ, ਮਰਦਾਂ ਵਾਂਗ ਲੜਾਈ ਲੜੋ। ਔਰ ਪ੍ਰਸ਼ਾਸਨ ਨੂੰ ਭਾਈ ਫਿਰ ਇੱਕ ਵਾਰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਤੁਸੀਂ ਲੋਕਤੰਤਰ ਦੇ ਅਧੀਨ ਤੁਸੀਂ ਅਫਸਰ ਬਣੇ ਹੋ, ਪ੍ਰਸ਼ਾਸਨ ਤੁਹਾਡਾ ਜਿਹੜਾ ਵੀ ਤਨਖਾਹਾਂ ਲੈਂਦਾ ਹੈ, ਚਾਹੇ ਕੋਈ ਐਸਐਸਪੀ ਸਾਹਿਬ ਆ, ਡੀਸੀ ਸਾਹਿਬ ਆ, ਬੀਡੀਓ ਆ, ਕੋਈ ਵੀ ਆ, ਪੰਜਾਬ ਦੇ ਖਜ਼ਾਨੇ ਦੇ ਵਿੱਚੋਂ ਜੇ ਲੋਕਾਂ ਦਾ ਢਿੱਡ ਕੱਟ-ਕੱਟ ਕੇ ਇੱਕ ਇੱਕ ਰੁਪਈਆ ਜਮ੍ਹਾਂ ਹੁੰਦਾ ਪੰਜਾਬ ਦੇ ਖਜ਼ਾਨੇ ਚੋਂ, ਤੇ ਉਹਨਾਂ ਦੇ ਵਿੱਚੋਂ ਤੁਹਾਨੂੰ 30 ਤਰੀਕ ਨੂੰ ਤਨਖਾਹਾਂ ਮਿਲਦੀਆਂ ਨੇ। ਜਦੋਂ ਨੋਟੀਫਿਕੇਸ਼ਨ ਤਨਖਾਹ ਵਾਲਾ ਆਉਂਦਾ ਹੈ ਨਾ, ਤੇ ਉਹ ਇਹ ਸੋਚ ਲਿਆ ਕਰੋ ਵੀ ਉਹ ਪਾਉਂਦਾ ਕੌਣ ਹੈ। ਉਹ ਲੋਕ ਜਦੋਂ ਆਪਦਾ ਢਿੱਡ ਕੱਟ-ਕੱਟ ਕੇ, ਹਨਾ, ਉਹਨਾਂ ਦਾ ਪੈਸਾ ਜਿਹੜਾ ਪੰਜਾਬ ਦੇ ਖਜ਼ਾਨੇ 'ਚ ਜਾਂਦਾ, ਫਿਰ ਤੁਹਾਨੂੰ ਤਨਖਾਹਾਂ ਮਿਲਦੀਆਂ ਹੈ। ਤੇ ਉਹਨਾਂ ਦੇ ਸਿਰ 'ਚ ਜੁੱਤੀਆਂ ਤੁਸੀਂ ਨਾ ਮਾਰੋ। ਥੋੜ੍ਹਾ ਜਿਹਾ ਲੋਕਤੰਤਰ ਲੋਕਤੰਤਰ ਰੌਲਾ ਜਿੰਨਾ ਕੁ ਪੈਂਦਾ ਹੈ ਤੇ ਲੋਕਾਂ ਦੀ ਸੁਣੋ ਵੀ, ਐ ਇਕੱਲਾ ਫੋਕਾ ਰੌਲਾ ਨਾ ਪਾਓ ਵੀ ਡੈਮੋਕ੍ਰੇਸੀ ਡੈਮੋਕ੍ਰੇਸੀ। ਫਿਰ ਕਾਹਦੀ ਡੈਮੋਕ੍ਰੇਸੀ ਭਾਈ, ਜਦੋਂ ਤੁਸੀਂ ਆਮ ਬੰਦੇ ਦੀ ਸਾਰ ਹੀ ਨਹੀਂ ਲੈਣੀ?
ਸੋ ਥੋੜਾ ਜਿਹਾ ਜ਼ਮੀਰ ਆਪਦੇ ਅੰਦਰ ਵੀ ਝਾਤੀ ਮਾਰੋ ਵੀ ਅਸੀਂ ਕਿੰਨਾਂ ਦਾ ਖਾਣ ਡਏ ਆ, ਕਿੰਨਾ ਕਰਕੇ ਅਸੀਂ, ਜਿਵੇਂ ਹੁਣ ਤੁਹਾਡੇ ਕੋਲ ਵੱਡੀਆਂ ਵੱਡੀਆਂ ਕਾਰਾਂ, ਗੱਡੀਆਂ, ਐਸ਼ੋ ਆਰਾਮ ਹੈ, ਉਹ ਕਿੰਨਾ ਕਰਕੇ? ਪੰਜਾਬ ਦੇ ਲੋਕਾਂ ਕਰਕੇ। ਜੇ ਪੰਜਾਬ ਦੇ ਲੋਕਾਂ ਦਾ ਇਹ ਰੁਪਈਆ ਰੁਪਈਆ ਜਿਹੜਾ ਟੈਕਸ ਦੇ ਵਿੱਚ ਜਮ੍ਹਾਂ ਹੁੰਦਾ ਹੈ, ਉਹ ਤੁਹਾਨੂੰ ਤਨਖਾਹਾਂ ਦੇ ਰੂਪ ਦੇ ਵਿੱਚ ਮਿਲਦਾ ਹੈ। ਜੋ ਤੁਹਾਡੇ ਕੋਲ ਸੁੱਖ ਹੈ, ਆਰਾਮ ਹੈ, ਉਹ ਪੰਜਾਬ ਦੇ ਲੋਕਾਂ ਕਰਕੇ ਆ। ਤੇ ਪੰਜਾਬ ਦੇ ਲੋਕਾਂ ਦੀ ਵੀ ਆਵਾਜ਼ ਸੁਣੋ, ਇਹ ਤੁਹਾਡਾ ਫਰਜ਼ ਹੈ। ਨਹੀਂ ਤੇ ਨਾ ਤੁਹਾਡੀ ਇੱਥੇ ਕਿਸੇ ਨੇ ਸਾਰ ਲੈਣੀ, ਨਾ ਉਹ ਮਹਾਰਾਜ ਦੀ ਸੱਚੇ ਪਾਤਸ਼ਾਹ ਦੀ ਕਚਹਿਰੀ ਦੇ ਵਿੱਚ। ਇੱਕ ਦਿਨ ਆਦਮੀ ਨੇ ਮਰਨਾ ਤਾਂ ਜ਼ਰੂਰੀ ਹੈ ਮਨੁੱਖ ਨੇ, ਤੇ ਨਾ ਤੁਹਾਡੀ ਇੱਥੇ ਕਿਸੇ ਨੇ ਸਾਰ ਲੈਣੀ ਤੇ ਨਾ ਉੱਥੇ। ਬੰਦਿਆਂ ਵਾਂਗ ਕੰਮ ਕਰੋ ਆਪਦਾ ਇਮਾਨਦਾਰੀ ਨਾਲ। ਜਿਨ੍ਹਾਂ ਵਿਰੋਧੀਆਂ ਨੇ ਕੰਮ ਕੀਤਾ ਘਿਨਾਉਣਾ, ਉਹਨਾਂ ਤੇ ਕਾਰਵਾਈ ਕਰੋ। ਸਬੂਤ ਤੁਹਾਨੂੰ ਕਿੰਨੇ ਵਿਖਾ ਦਿੱਤੇ, ਹੱਡੀਆਂ ਤੱਕ ਤੁਹਾਨੂੰ ਵਿਖਾ ਦਿੱਤੀਆਂ, ਘੜੇ ਤੱਕ ਤੁਹਾਨੂੰ ਵਿੱਚ ਨੱਪੇ ਹੋਏ ਵਿਖਾ ਤੇ, ਹੋਰ ਤੁਹਾਨੂੰ ਸਬੂਤ ਕੀ ਦੇ ਦਈਏ ਵੀ? ਸੋ ਨਜ਼ਰ ਮਾਰੋ ਦੁਬਾਰਾ ਇੱਕ ਇਸ ਮਸਲੇ ਤੇ ਔਰ ਵਿਰੋਧੀਆਂ ਦੇ ਸਿਰ ਜਿਹੜੀ ਇਹ ਕਾਰਵਾਈ ਜਲਦੀ ਤੋਂ ਜਲਦੀ ਕੀਤੀ ਜਾਵੇ। ਇੰਨੀਆਂ ਕੁ ਮੇਰੀਆਂ ਬੇਨਤੀਆਂ ਜ਼ਰੂਰ ਪ੍ਰਵਾਨ ਕਰਿਓ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੋ
ਪਰਮੇਸ਼ਰ ਨੂੰ ਪਿਆਰ ਕਰਨ ਵਾਲੇ ਲੋਕ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਤੁਸੀਂ ਸੁਣਿਆ, ਤੁਸੀਂ ਪਹਿਲੇ ਵੀ ਵੀਡੀਓਜ਼ ਦੇ ਵਿੱਚ ਦੇਖਿਆ ਕਿ ਕਿਵੇਂ ਇਸ ਭਰਾ ਦੇ ਵੱਲੋਂ ਮਸੀਹ ਭਾਈਚਾਰੇ ਦੀ ਹੈਲਪ ਕੀਤੀ ਗਈ, ਮਸੀਹ ਭਾਈਚਾਰੇ ਦੇ ਰੌਲੇ ਨੂੰ ਅੱਗੇ ਲਿਆ ਕੇ ਉਹਨਾਂ ਦੇ ਇਨਸਾਫ ਦੀ ਮੰਗ ਕੀਤੀ ਗਈ ਤੇ ਕਿਵੇਂ ਜੋ ਕਿ ਇਹਨਾਂ ਨੂੰ ਹੁਣ ਧਮਕੀਆਂ ਮਿਲ ਰਹੀਆਂ ਨੇ, ਇਹਨਾਂ ਦੇ ਖਿਲਾਫ ਲੋਕੀ ਖੜ੍ਹੇ ਹੋਏ ਨੇ। ਹੁਣ ਸਭ ਮਸੀਹ ਲੋਕ ਇਸ ਵੀਡੀਓ ਨੂੰ ਸ਼ੇਅਰ ਕਰੋ ਔਰ ਇਸ ਭਰਾ ਦਾ ਸਾਥ ਦਿਓ ਕਿ ਮਸੀਹ ਭਾਈਚਾਰੇ ਨੂੰ ਵੀ ਇਨਸਾਫ ਮਿਲ ਸਕੇ ਔਰ ਇਸ ਭਰਾ ਨੂੰ ਵੀ ਜੋ ਕਿ ਇਨਸਾਫ ਮਿਲੇ ਔਰ ਲੋਕ ਜੋ ਗਲਤ ਕਰਤੂਤਾਂ ਕਰ ਰਹੇ ਨੇ, ਘਟੀਆ ਹਰਕਤਾਂ ਕਰ ਰਹੇ ਨੇ ਲੋਕ, ਉਸ ਤੋਂ ਬਾਜ਼ ਆ ਸਕਣ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਔਰ ਜੇਕਰ ਤੁਸੀਂ Vishal Ramdasia ਚੈਨਲ ਤੇ ਪਹਿਲੀ ਵਾਰ ਹੋ ਤੇ ਅਜੇ ਤੱਕ ਤੁਸੀਂ Vishal Ramdasia ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਵੀ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ ਕਿ ਆਉਣ ਵਾਲੀ ਸਾਰੀ ਵੀਡੀਓ ਦਾ ਨੋਟੀਫਿਕੇਸ਼ਨ, ਜੋ ਅਸੀਂ ਰੋਜ਼ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਹਾਂ, ਉਸ ਦਾ ਨੋਟੀਫਿਕੇਸ਼ਨ ਅਸੀਂ ਤੁਹਾਡੇ ਤੱਕ ਪਹੁੰਚਾ ਸਕੀਏ। God bless you all.